ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਬਜਟ ਨੂੰ ਲੈ ਕੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਹੈ ਕਿ ਕੇਂਦਰ ਨੇ ਹੁਣ ਤੱਕ ਪੰਜਾਬ ਦਾ ਆਰਡੀਐਫ ਫੰਡ ਵੀ ਜਾਰੀ ਨਹੀਂ ਕੀਤਾ। ਇਸ ਦੇ ਬਾਵਜੂਦ ਉਹਨਾਂ ਨੇ ਉਮੀਦ ਜਤਾਈ ਹੈ ਕਿ ਕੇਂਦਰ ਸਰਕਾਰ ਪੰਜਾਬ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਭੇਦਭਾਵ ਨਹੀਂ ਕਰੇਗੀ। ਦੱਸਦੇ ਕਿ ਅਮਨ ਅਰੋੜਾ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਨੂੰ ਉਸ ਦੇ ਹੱਕ ਦਾ ਪੂਰਾ ਬਜਟ ਮਿਲਣਾ ਚਾਹੀਦਾ ਹੈ। ਆਗਾਮੀ ਬਜਟ 'ਚ ਕੇਂਦਰ ਸਰਕਾਰ ਪੰਜਾਬ ਦੇ ਲਈ ਬਜਟ ਦਾ ਪਿਟਾਰਾ ਖੋਲ੍ਹੇਗੀ। ਉਹਨਾਂ ਨੇ ਜ਼ੋਰ ਦੇ ਕੇ ਗੱਲ ਕਹੀ ਹੈ ਕਿ ਪੰਜਾਬ ਦੇ ਵਿਕਾਸ, ਕਿਸਾਨ ਤੇ ਆਮ ਜਨਤਾ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੇਂਦਰ ਸਰਕਾਰ ਦੇ ਵੱਲੋਂ ਜੋ ਫੈਸਲਾ ਹੈ ਉਹ ਸਕਾਰਾਤਮਕ ਹੀ ਲੈਣਾ ਚਾਹੀਦਾ ਹੈ, ਤਾਂ ਜੋ ਪੰਜਾਬ ਦਾ ਵਿਕਾਸ ਹੋਵੇ ਤੇ ਕਿਸਾਨ ਵੀ ਖੁਸ਼ਹਾਲ ਰਵੇ। ਦੱਸਦੀ ਕਿ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਪਟਿਆਲਾ ਵਿਖੇ, ਜਿੱਥੇ ਕਿ ਬਜਟ ਨੂੰ ਲੈ ਕੇ ਅਮਨ ਅਰੋੜਾ ਦਾ ਇਹ ਬਿਆਨ ਸਾਹਮਣੇ ਆਇਆ। ਇਸ ਦੌਰਾਨ ਉਹਨਾਂ ਨੇ ਹੋਰ ਕੀ ਕੁਝ ਕਿਹਾ, ਸੁਣਦੇ ਹਾਂ।
ਦੇਖੋ, ਅੱਜ ਬਹੁਤ ਮੁਬਾਰਕ ਮੌਕਾ ਹੈ ਪਟਿਆਲੇ ਲਈ, ਮੇਰੇ ਵੀਰ ਹਰਪਾਲ ਜੁਨੇਜਾ ਲਈ, ਸਾਰੇ ਪਰਿਵਾਰ ਲਈ ਔਰ ਪਾਰਟੀ ਦੇ ਲਈ ਕਿ ਇੱਕ ਬਹੁਤ ਹੀ ਮਿਹਨਤੀ, ਕਰਮਠ, ਲੋਕਾਂ ਨੂੰ ਸਮਰਪਿਤ ਸਾਡੇ ਸਾਥੀ ਜੁਨੇਜਾ ਜੀ ਨੂੰ ਪੀਆਰਟੀਸੀ ਦਾ ਅੱਜ ਚੇਅਰਮੈਨ ਹੈ ਜਿਹੜਾ ਉਹ ਲਗਾਇਆ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਵਿਸ਼ੇਸ਼ ਤੌਰ ਤੇ ਧੰਨਵਾਦ ਅਰਵਿੰਦ ਜੀ ਦਾ ਵੀ, ਮਾਨ ਸਾਹਿਬ ਦਾ ਵੀ ਕਿ ਇੱਕ ਇਹੋ ਜਿਹੇ ਮਿਹਨਤੀ ਔਰ ਕਮਿਟਡ ਸਾਥੀ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ। ਔਰ ਇਹ ਅਦਾਰਾ ਵੀ ਉਹੋ ਜਿਹਾ ਜਿਹੜਾ ਕਿ ਹਰ ਪੰਜਾਬੀ ਦੇ ਨਾਲ ਜੁੜਿਆ ਹੋਇਆ ਹੈ, ਹਰ ਘਰ ਦੇ ਨਾਲ, ਹਰ ਆਮ ਪਰਿਵਾਰ ਦੇ ਨਾਲ ਜੁੜਿਆ ਹੋਇਆ ਹੈ। ਬਹੁਤ ਵੱਡਾ ਅਦਾਰਾ ਹੈ, ਬਹੁਤ ਸਾਰੇ EMPLOYEES ਨੇ ਔਰ ਜਿਨ੍ਹਾਂ ਨੇ ਲੱਖਾਂ ਲੋਕਾਂ ਨੂੰ ਸਫ਼ਰ ਜਿਹੜਾ ਰੋਜ਼ ਕਰਾਉਣਾ ਹੁੰਦਾ। ਸੋ ਉਹ ਸਫ਼ਰ ਹੈ ਜਿਹੜਾ ਉਹ ਸੁਹਾਨਾ ਹੋਵੇ, ਉਹ ਸਫ਼ਰ ਵਧੀਆ ਹੋਵੇ, ਇਹ ਜ਼ਿੰਮੇਵਾਰੀ ਅੱਜ ਸਾਡੇ ਵੀਰ ਹਰਪਾਲ ਜੁਨੇਜਾ ਜੀ ਨੂੰ ਸੌਂਪੀ ਹੈ। ਤੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਇਹ ਨੀਚੋਂ ਗਰਾਊਂਡ ਲੈਵਲ ਤੋਂ ਆਪਦੀ ਮਿਹਨਤ, ਆਪਦੇ ਸਿਦਕ ਸਦਕਾ ਉੱਠ ਕੇ ਇੱਥੇ ਤੱਕ ਪਹੁੰਚੇ ਨੇ, ਉਹੀ ਮਿਹਨਤ, ਉਹੀ ਕਮਿਟਮੈਂਟ ਔਰ ਡੈਡੀਕੇਸ਼ਨ ਹੈ ਜਿਹੜੀ ਉਹ ਇਹ ਆਰਗੇਨਾਈਜੇਸ਼ਨ ਨੂੰ ਦੇਣਗੇ ਤੇ ਪੰਜਾਬ ਪੀਆਰਟੀਸੀ ਇੱਕ ਨਵੀਆਂ ਬੁਲੰਦੀਆਂ ਜਿਹੜੀਆਂ ਉਹ ਛੂਹੇਗੀ।
ਅਮਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਕੁਝ ਬਦਲਾਅ ਬੱਸ ਸਟੈਂਡ ਵਿੱਚ ਕਹਿਣ ਲੋਕਾਂ ਦੇ ਹਿਸਾਬ ਸੇ ਕਰਨ ਵਾਲੇ, ਕਿ ਉਹਨਾਂ ਚੀਜ਼ਾਂ ਉੱਪਰ ਗੌਰ ਕੀਤਾ ਜਾਏਗਾ, ਜਿਵੇਂ ਟ੍ਰੈਫਿਕ ਨੂੰ ਲੈ ਕੇ, ਜਾਮ ਨੂੰ ਲੈ ਕੇ, ਬਾਈਪਾਸ ਰਸਤਾ ਕੱਢਣ ਨੂੰ ਲੈ ਕੇ ਕਾਫੀ ਲੋਕਾਂ ਦੀਆਂ ਮੰਗਾਂ ਸੀ?
ਬਿਲਕੁਲ। ਦੇਖੋ, ਤੁਸੀਂ ਇਕੱਲੇ ਪਟਿਆਲੇ ਸਪੈਸੀਫਿਕ ਦੀ ਗੱਲ ਕਰ ਰਹੇ ਹੋ, ਹੁਣੇ ਪੰਜਾਬ ਦੇ ਚੇਅਰਮੈਨ ਨੇ, ਸੋ ਪੂਰੇ ਪੰਜਾਬ ਦੇ ਵਿੱਚ ਹੀ ਵੱਡੇ ਬਦਲਾਅ ਨੇ ਜਿਹੜੇ ਉਹ ਚਾਹੇ ਬੱਸ ਸਟੈਂਡਾਂ ਦੇ ਵਿੱਚ ਨੇ ਤੇ ਚਾਹੇ ਰੂਟਸ ਦੇ ਉੱਪਰ ਨੇ ਤੇ ਚਾਹੇ ਗੱਡੀਆਂ ਦੇ ਵਿੱਚ ਹੈ ਤੇ ਚਾਹੇ EMPLOYEES ਦੇ ਵਿੱਚ ਹੈ। ਮੈਂ ਸਮਝਦਾ ਕਿ ਸਾਰੇ ਚੰਗੇ ਬਦਲਾਅ ਨੇ ਜਿਹੜੇ ਉਹ ਇਸ ਇੱਕ ਸਾਲ ਦੇ ਵਿੱਚ ਹਰਪਾਲ ਜੁਨੇਜਾ ਜੀ ਦੀ ਅਗਵਾਈ ਤੁਹਾਨੂੰ ਪੰਜਾਬ ਦੇ ਵਿੱਚ ਮਿਲਣਗੇ।
ਪੀਆਰਟੀਸੀ ਦੇ ਨਾਲ ਨਾਲ ਪਟਿਆਲੇ ਦੀ ਜ਼ਿੰਮੇਵਾਰੀ ਵੀ ਸਾਂਭੋਗੇ ਨਾ ਜੀ?
ਦੇਖੋ, ਇਹ ਤਾਂ ਇਹਦਾ ਡਿਸੀਜਨ ਹੈ ਜਿਹੜਾ ਉਹ ਤਾਂ ਪਾਰਟੀ ਦੀ ਨੈਸ਼ਨਲ ਲੀਡਰਸ਼ਿਪ ਨੇ ਲੈਣਾ ਹੁੰਦਾ ਜੀ, ਪਰ ਮੈਂ ਸਮਝਦਾ ਕਿ ਬੰਦੇ ਨੂੰ ਜਿਹੜੀ ਜ਼ਿੰਮੇਵਾਰੀ ਸੌਂਪੀ ਹੋਵੇ, ਸਵਾਲ ਅਮਨ ਅਰੋੜੇ ਦਾ ਜਾਂ ਮਾਨ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਨਹੀਂ ਹੈਗਾ।
ਜੀ ਸਰ।
ਸਵਾਲ ਇਹ ਹੈ ਕਿ ਕੋਈ ਵੀ ਵਿਅਕਤੀ ਜਿਹਨੂੰ ਕੋਈ ਜ਼ਿੰਮੇਵਾਰੀ ਲੀਡਰਸ਼ਿਪ ਵੱਲੋਂ, ਪਾਰਟੀ ਵੱਲੋਂ ਮਿਲੀ ਹੈ, ਉਹ ਆਪਦੇ ਆਪ ਨੂੰ ਕਿੰਨਾ ਪ੍ਰੂਵ ਕਰ ਦਿੰਦਾ ਹੈ। ਸੋ ਕੰਮ ਹੈ ਜਿਹੜਾ ਇਸ ਪਾਰਟੀ ਦੇ ਵਿੱਚ ਕੰਮ ਦੀ ਕਦਰ ਹੈ ਜਿਹੜੀ ਉਹ ਹੁੰਦੀ ਹੈ। ਇੱਥੇ ਤੱਕ ਵੀ ਜੇ ਪਹੁੰਚੇ ਨੇ ਤੇ ਇਹ ਇਹਨਾਂ ਨੇ ਕਿਹੜਾ ਜਾ ਕੇ ਕਿਸੇ ਤੋਂ ਮੰਗਿਆ ਸੀਗਾ? ਇਹਨਾਂ ਨੂੰ ਪਾਰਟੀ ਨੇ ਕੰਮ ਕਰਦੇ ਦੇਖਿਆ, ਅਰਵਿੰਦ ਜੀ ਨੇ, ਮਾਨ ਸਾਹਿਬ ਨੇ, ਅਸੀਂ ਸਾਰਿਆਂ ਨੇ ਕੰਮ ਕਰਦੇ ਦੇਖਿਆ ਵੀ ਜੇ ਕੋਈ ਕਿਹੋ ਜਿਹੀ ਇੰਪੋਰਟੈਂਟ ਸੰਸਥਾ ਨੂੰ ਸਿਰੇ ਤੇ ਲਿਜਾ ਸਕਦਾ ਹੈ ਤਾਂ ਇਹ ਸਾਥੀ ਸਭ ਤੋਂ ਵੱਧ ਐਪਰੋਪ੍ਰੀਏਟ ਹੈ। ਸੋ ਇਸ ਪਾਰਟੀ ਦੇ ਵਿੱਚ ਸਿਰਫ ਕੰਮ ਨੂੰ ਦੇਖ ਕੇ ਅਹੁਦੇਦਾਰੀਆਂ ਨੇ ਜਿਹੜੀਆਂ ਔਰ ਰਿਸਪੈਕਟ ਹੈ ਜਿਹੜੀ ਉਹ ਮਿਲਦੀ ਹੈ।
ਅੱਗੇ ਵੀ ਪਾਰਟੀ ਇਸ ਤਰੀਕੇ ਨਾਲ ਸਾਥ ਦੇਗੀ ਜਿਸ ਤਰੀਕੇ ਨਾਲ ਅੱਜ ਤੁਸੀਂ ਆਪ ਪਹੁੰਚੇ ਹੋ ਜਾਂ ਦਿੱਤਾ ਜਾ ਰਿਹਾ?
ਇਹ ਜੇ ਮੇਰੇ ਤੋਂ ਪੁੱਛਣ ਦੀ ਕੀ ਲੋੜ ਹੈ, ਤੁਸੀਂ ਇਹਨਾਂ ਤੋਂ ਪੁੱਛੋ। ਜੇ ਮੇਰੇ ਮੇਰੇ ਤੇ ਭਰਾ ਨੇ ਜੀ, ਇਹ ਅੱਜ ਦੇ ਨਹੀਂ, ਲੰਬੇ ਸਮੇਂ ਤੋਂ ਨੇ।
ਤੁਹਾਡੀ ਸਪੋਰਟ ਦੀ ਮੇਰੀ ਲੋੜ ਹੈ ਤਾਂ ਕਰਕੇ।
ਮੈਂ ਤਾਂ ਚਲੋ ਪਾਰਟੀ ਪੱਧਰ ਤਾਂ ਇੱਕ ਹੁੰਦਾ, ਅਸੀਂ ਤਾਂ ਨਿੱਜੀ ਤੌਰ ਤੇ ਬਹੁਤ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਸੋ ਮੇਰੇ ਕਹਿਣ ਦਾ ਮਤਲਬ ਦੇਖੋ, ਕੋਈ ਵੀ ਸੰਸਥਾ ਹੈ, ਕੋਈ ਵੀ ਪਾਰਟੀ ਹੈ, ਕੋਈ ਵੀ ਆਰਗੇਨਾਈਜੇਸ਼ਨ ਹੈ, ਬੰਦਾ ਕਦੇ ਕੋਈ ਇਕੱਲਾ ਵੱਡਾ ਨਹੀਂ ਹੁੰਦਾ ਜੀ, ਹਮੇਸ਼ਾ ਆਪਦੇ ਸਾਥੀਆਂ ਨਾਲ ਹੀ ਵੱਡੇ ਹੁੰਦੇ, ਔਰ ਉਹ ਵੀ ਇਹੋ ਜਿਹੇ ਸਾਥੀ ਜਿਨ੍ਹਾਂ ਦੀ ਚਿੱਟੀ ਚਾਦਰ ਹੋਵੇ ਤੇ ਪੂਰੇ ਮਿਹਨਤੀ ਔਰ ਕਮਿਟਡ ਹੋਣ।
ਅਮਨ ਜੀ, ਇੱਕ ਨਸ਼ਿਆਂ ਖਿਲਾਫ ਜਿਹੜਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਪੰਜਾਬ ਸਰਕਾਰ ਦਾ, ਕੀ ਲੱਗਦਾ ਕਿਸ ਤੱਕ ਜਿਹੜਾ ਕਿ ਹੁਣ ਕਾਬਲੇ ਹਾਸਲ ਹੋ ਚੁੱਕੀ ਹੈ? ਕੀ ਲੱਗਦਾ ਪੰਜਾਬ ਦੇ ਵਿੱਚ ਕਿਸ ਤਰੀਕੇ ਦਾ ਬਦਲਾਅ ਹੋਵੇਗਾ?
ਦੇਖੋ, ਇਸ ਤਰ੍ਹਾਂ ਹੈ ਕਿ ਜੇ ਤੁਸੀਂ ਦੋ ਬਦਲਾਅ, ਜੇ ਤਾਂ ਇਨ ਟਰਮਸ ਆਫ ਕਿ ਕਿੰਨੀ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆ ਚੁੱਕੀ, ਸਭ ਤੋਂ ਵੱਡਾ ਬਦਲਾਅ ਤਾਂ ਇਹਦੇ ਵਿੱਚ ਇਹ ਹੈ ਕਿ ਜਿਹੜੇ ਪਹਿਲਾਂ ਗੀਤ ਚੱਲਦੇ ਸੀਗੇ ਕਿ ਸਰਕਾਰਾਂ ਹੀ ਬਕਾਉਂਦੀਆਂ ਨੇ ਨਸ਼ੇ ਤੇ ਲੀਡਰਾਂ ਦੇ ਉੱਪਰ, ਪੁਲਿਸ ਅਫਸਰਾਂ ਦੇ ਉੱਪਰ ਐਲੀਗੇਸ਼ਨ ਲੱਗਦੇ ਸੀਗੇ, ਅੱਜ ਪੰਜਾਬ ਦਾ ਕੱਲਾ ਕੱਲਾ ਬੱਚਾ, ਚਾਹੇ ਕੋਈ ਸਾਡੇ ਵਿਰੋਧੀ ਵੀ ਹੈ, ਉਹ ਵੀ ਇਹ ਕਹੂਗਾ ਵੀ ਨਹੀਂ ਯਾਰ, ਸਰਕਾਰ ਦੀ ਨੀਅਤ ਸਾਫ਼ ਹੈ। ਇੰਨੀ ਸਖਤੀ ਔਰ ਇੰਨੀ ਕਮਿਟਮੈਂਟ ਅੱਜ ਤੱਕ ਕਦੇ ਨਾ ਸਰਕਾਰ ਦੀ ਪੋਲੀਟੀਕਲ ਲੀਡਰਸ਼ਿਪ ਦੀ, ਨਾ ਕਦੇ ਪੁਲਿਸ ਦੀ ਦੇਖੀ ਨਹੀਂ ਹੈਗੀ ਜਿੰਨੀ ਹੁਣ ਹੈ। ਇਹ ਸਭ ਤੋਂ ਵੱਡੀ ਅਚੀਵਮੈਂਟ ਹੈ।
ਅਮਨ ਜੀ, ਕੀ ਲੱਗਦਾ ਦੁਬਾਰਾ ਸਰਕਾਰ?
ਤੇ ਉਹਦੇ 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 ਰਿਜ਼ਲਟ ਵੀ ਇਸ ਹਿਸਾਬ ਨਾਲ ਦਿਖ ਰਹੇ ਨੇ ਵੀ ਤੁਸੀਂ ਦੋ ਦਿਨਾਂ ਦੀਆਂ ਹੀ ਅਖਬਾਰਾਂ ਚੱਕ ਕੇ ਦੇਖ ਲਓ, ਪੰਜਾਹ ਪੰਜਾਹ ਕਿਲੋ ਹੈਰੋਇਨ ਹੈ ਜਿਹੜੀ ਉਹ ਫੜੀ ਜਾ ਰਹੀ ਹੈ ਇੰਟਰਨੈਸ਼ਨਲ ਬਾਰਡਰ ਤੋਂ। ਇੱਥੇ ਨਹੀਂ, ਅਸੀਂ ਇੱਥੇ ਪੂਰਾ ਕੰਟਰੋਲ ਹੈ, ਪਰ ਹੁਣ ਇੰਟਰਨੈਸ਼ਨਲ ਬਾਰਡਰ ਤੋਂ, ਉਹ ਵੀ ਅਟਾਰੀ ਵਰਗੇ ਇਲਾਕਿਆਂ ਦੇ ਵਿੱਚ, ਰਾਜਸਥਾਨਸੀ ਵਰਗੇ ਇਲਾਕਿਆਂ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਬਾਰਡਰ ਤੇ ਹੈ। ਸੋ ਇਹਦੇ 'ਚ ਅੱਗੇ ਹੁਣ ਸਖਤੀ ਹੋ ਗਈ, ਹੁਣ ਫੜਿਆ ਗਿਆ। ਪਹਿਲਾਂ ਪਤਾ ਨਹੀਂ ਕਿੰਨਾ ਕੁ ਆਉਂਦਾ ਹੋਊਗਾ ਜਿਹੜਾ ਕਿ ਅਨਨੋਟਿਸ ਜਾਂਦਾ ਸੀਗਾ। ਇਹ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਇੰਟਰਨੈਸ਼ਨਲ ਬਾਰਡਰ ਨੂੰ ਕਵਰ ਕਰਨਾ। ਸੋ ਮੈਂ ਸਮਝਦਾ ਕਿ ਲੋਕਾਂ ਦਾ ਸਾਥ ਵੀ ਮਿਲਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਉਹਨਾਂ ਨੂੰ ਦੇਖੇ ਕਿ ਸਰਕਾਰ ਦੀ ਨੀਅਤ ਸਾਫ਼ ਹੈ।
ਮੁਝੇ ਲਾਅ ਐਂਡ ਆਰਡਰ ਨੂੰ ਲੈ ਕੇ ਵੀ ਲਗਾਤਾਰ ਸਵਾਲ ਚੁੱਕਿਆ ਸੀ, ਪਰ ਹੁਣ ਜਿਸ ਤਰੀਕੇ ਨਾਲ ਗੈਂਗਸਟਰਾਂ ਦੇ ਖਿਲਾਫ ਮੁਹਿੰਮ ਚਲਾਈ ਹੈ ਤਾਂ ਲਗਾਤਾਰ ਐਨਕਾਊਂਟਰ ਹੋ ਰਹੇ ਨੇ, ਉਹ ਗੈਂਗਸਟਰ ਜਿਹੜੇ ਫੜੇ ਜਾਣ, ਲੱਗਦਾ ਵੀ ਇਸ ਤਰੀਕੇ ਦੇ ਨਾਲ ਜੋ ਸੁਪਨਾ ਸੀ ਭਗਵੰਤ ਸਿੰਘ ਮਾਨ ਦਾ ਪੂਰਾ ਹੋ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਪੰਜਾਬ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ। ਇੱਥੇ ਕਿਸੇ ਕਿਸਮ ਦਾ ਨਸ਼ਾ, ਕਿਸੇ ਕਿਸਮ ਦਾ ਗੈਂਗਸਟਰਿਜ਼ਮ ਹੈ, ਉਹ ਅਸੀਂ ਚੱਲਣ ਨਹੀਂ ਦੇਵਾਂਗੇ। ਇਸੇ ਕਰਕੇ ਅਸੀਂ ਪਹਿਲਾਂ ਹੀ ਕਹਿਤਾ ਸੀਗਾ ਗੈਂਗਸਟਰਾਂ ਨੂੰ ਵੀ ਤੇ ਨਸ਼ੇ ਵਾਲਿਆਂ ਨੂੰ ਵੀ, ਭਾਈ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ, ਨਹੀਂ ਸਖਤੀ ਨਾਲ ਨਜਿੱਠਿਆ ਜਾਊਗਾ।
ਅਮਨ ਜੀ, ਆਮ ਆਦਮੀ ਪਾਰਟੀ ਨੇ ਇੱਕ ਇੱਕ ਕਰਕੇ ਸਾਰੀਆਂ ਲਗਭਗ ਅ, ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ, ਪੂਰੇ ਕੀਤੇ। ਕੀ ਲੱਗਦਾ ਹੁਣ ਦੁਬਾਰਾ ਅ, ਸਰਕਾਰ ਰਿਪੀਟ ਕਰੇਗੀ?
ਦੇਖੋ, ਸਾਡਾ ਕੰਮ ਹੈਗਾ ਕਿ ਜੋ ਲੋਕਾਂ ਨਾਲ ਅਸੀਂ ਵਾਅਦਾ ਕਰਕੇ ਆਏ ਸੀਗੇ, ਅਸੀਂ ਉਹਨਾਂ ਨੂੰ ਪੂਰਾ ਕਰੀਏ। ਇੱਕ ਇੱਕ ਕੱਲਾ ਕੱਲਾ ਦੇਣਾ ਜਿਹੜਾ ਪੰਜਾਂ ਸਾਲਾਂ ਦੇ ਵਿੱਚ ਕੰਮ ਕਰੀਏ, ਤੇ ਜਦੋਂ ਕੰਮ ਕਰਾਂਗੇ ਤੇ ਫਿਰ ਲੋਕ, ਮੈਂ ਸਮਝਦਾ ਕਿ ਇੱਕ ਸਰਕਾਰ ਆਮ ਆਦਮੀ ਪਾਰਟੀ ਪੱਖੀ ਸੁਨੇਹਾ ਜਿਹੜਾ ਆਉਣ ਵਾਲੀ ਚੋਣਾਂ ਦੇ ਵਿੱਚ ਦੇਣਗੇ। ਸਾਡੀ ਕੋਈ ਇਲੈਕਸ਼ਨਾਂ ਦੀ ਤਿਆਰੀ ਨਹੀਂ ਹੁੰਦੀ ਕਦੇ ਵੀ, ਸਾਡੀ ਕੰਮ ਕਰਨ ਦੀ ਤਿਆਰੀ ਹੁੰਦੀ ਹੈ। ਜਦੋਂ ਕੰਮ ਕਰਾਂਗੇ, ਲੋਕ ਆਪੇ ਸਿਰ ਮੱਥੇ ਪ੍ਰਵਾਨ ਕਰਨਗੇ।
ਅਮਨ ਜੀ, ਪੀਆਰਟੀਸੀ ਦਫ਼ਤਰ ਪਹੁੰਚੇ ਹੋ ਤੁਸੀਂ, ਪੰਜਾਬ ਪ੍ਰਧਾਨ ਵੀ ਹੋ। ਪੀਆਰਟੀਸੀ ਦੇ ਡਰਾਈਵਰਾਂ ਤੇ ਜਿਹੜੇ ਹੈਗੇ ਨੇ ਕੰਡਕਟਰ, ਉਹਨਾਂ ਦੀ ਮੰਗਾਂ ਨੇ ਕਾਫੀ ਜ਼ਿਆਦਾ, ਉਹਨਾਂ ਨੂੰ ਵੀ ਪ੍ਰਵਾਨ ਕੀਤਾ ਜਾਏਗਾ?
ਉਹ ਪ੍ਰਧਾਨ ਜੀ ਇਸੇ ਕਰਕੇ ਲਾਏ ਨੇ ਜੀ, ਚੇਅਰਮੈਨ ਸਾਹਿਬ, ਇਹਨਾਂ ਨੂੰ ਇਹ ਕਰਨਗੇ ਪ੍ਰਵਾਨ।
ਨਹੀਂ, ਇਹਨਾਂ ਮੀਟਿੰਗ ਕਿਉਂਕਿ ਕ- ਕਈ ਵਾਰ ਨਹੀਂ ਮੁਲਾਕਾਤ ਹੋ ਰਹੀ ਸੀ, ਕ- ਕਈ ਕਾਫੀ ਜ਼ਿਆਦਾ
ਇਹ ਦੇਖੋ,
ਹਲੇ ਵੀ ਕਈ
ਮੰਗੇ
ਹਾਂ, ਕੋਈ ਗੱਲ ਹਾਂਜੀ,
ਜੇਲ੍ਹਾਂ ਜੇਲ੍ਹਾਂ 'ਚ ਵੀ ਬੰਦ ਨੇ ਜੀ, ਕਈ ਦਸ ਦੇ ਕਰੀਬ ਜਿਹੜੇ ਮੁੰਡੇ ਸੀਗੇ ਉਹ ਜੇਲ੍ਹਾਂ 'ਚ ਬੰਦ ਨੇ, ਤਿੰਨ ਸੌ ਸੱਤ ਦੇ
ਜਿਹੜੇ ਵੀ ਕੋਈ ਇਸ਼ੂਜ਼ ਹੋਣਗੇ, ਦੇਖੋ ਇਸ ਤਰ੍ਹਾਂ ਹੁੰਦਾ ਕਿ ਕਾਹਦੇ ਚ ਬੰਦ ਨੇ ਉਹ,
ਤਿੰਨ ਸੌ ਸੱਤ ਹਜ਼ਾਰ ਸੰਗਰੂਰ ਵਾਲੇ।
ਤਿੰਨ ਸੌ ਸੱਤ ਵਗੈਰਾ ਜੋ।
ਇਸ ਤਰ੍ਹਾਂ ਮੈਂ ਸਾਰੇ ਮੇਰੇ ਵੀਰਾਂ ਨੂੰ, ਮੇਰਾ ਆਪ ਦਾ ਸਾਰੀ ਉਮਰ ਸਾਡਾ ਟਰਾਂਸਪੋਰਟ ਦਾ ਕੰਮ ਰਿਹਾ ਹੈ, ਸਾਡਾ ਸੁਨਾਮ ਅਮਨ ਦੀ ਬੱਸ ਸਰਵਿਸ ਹੁੰਦੀ, ਸਾਰੀ ਉਮਰ ਮੈਂ ਉਹਨਾਂ ਦੀਆਂ ਮੁਸ਼ਕਲਾਂ ਨੂੰ, ਉਹਨਾਂ ਦੇ ਦਰਦਾਂ ਨੂੰ ਤੇ ਉਹਨਾਂ ਦੀ ਡਿਊਟੀ ਨੂੰ ਬੜੀ ਚੰਗੀ ਤਰ੍ਹਾਂ ਸਮਝਦਾ। ਇਹੀ ਗੱਲ ਮੈਂ ਮੇਰੇ ਵੀਰ ਹਰਪਾਲ ਜੀ ਨੂੰ ਕਹੂੰਗਾ ਕਿ ਉਹ ਵੀ ਜੋ ਸਾਥੀ ਹੈਗੇ ਉਹਨਾਂ ਦੇ ਨਾਲ ਬੈਠਣਗੇ, ਇਹ ਜੋ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਮਸਲੇ ਨੇ, ਉਹ ਪਹਿਲੇ ਬੋਲ ਤੇ ਉਹ ਹੱਲ ਹੋਣਗੇ। ਪਰ ਜੇ ਕੋਈ ਇਹ ਸੋਚੇ ਵੀ ਅਸੀਂ ਸਰਕਾਰ ਦੀ ਬਾਂਹ ਮਰੋੜ ਕੇ ਕੰਮ ਬੰਦ ਕਰਕੇ ਜਾਂ ਹੁੱਲੜਬਾਜ਼ੀ ਕਰਕੇ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨ ਕਰ ਲਾਂਗੇ, ਉਹ ਨਹੀਂ ਟੋਲਰੇਟ ਹੋਊਗਾ।
ਅਮਨ ਜੀ, ਕੱਲ ਕੇਂਦਰ ਦਾ ਬਜਟ ਪੇਸ਼ ਹੋਣ ਲੱਗਿਆ, ਕੀ ਲੱਗਦਾ ਕਿ ਪੰਜਾਬ ਦੇ ਵਾਸਤੇ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ ਹੈ? ਕੀ ਮੰਗਾਂ ਨੇ, ਕੀ ਲੱਗਦਾ ਆਸ ਕੀ?
ਦੇਖੋ, ਪੰਜਾਬ ਇੰਟਰਨੈਸ਼ਨਲ ਬਾਰਡਰ ਦੇ ਨਾਲ ਲੱਗੀ ਹੋਈ ਸਟੇਟ ਹੈ। ਪੰਜਾਬ ਇੱਕ ਲੈਂਡ ਲੌਕਡ ਸਟੇਟ ਹੈ। ਪੰਜਾਬ ਦੇ ਵਿੱਚ ਜਿਹੜੀ ਮੇਨ ਡਿਪੈਂਡੈਂਸ ਹੈ, ਉਹ ਐਗਰੀਕਲਚਰ ਦੇ ਉੱਪਰ ਹੈ। ਇਸ ਦੇ ਸੰਬੰਧ ਦੇ ਵਿੱਚ ਮੈਂ ਤਾਂ ਕੇਂਦਰ ਸਰਕਾਰ ਤੋਂ ਇਹੀ ਮਦਦ ਮੰਗੂਗਾ, ਇਹੀ ਕਹੂੰਗਾ ਕਿ ਜੋ ਵੀ ਪੰਜਾਬ ਦੇ ਇਸ਼ੂਜ਼ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਜਿਹੜਾ ਉਹ ਕੀਤਾ ਜਾਵੇ। ਇੱਥੇ ਬਹੁਤ ਵੱਡੇ ਲੈਵਲ ਤੇ ਹਜੇ ਇੰਡਸਟਰੀਲਾਈਜੇਸ਼ਨ ਦੀ ਲੋੜ ਹੈ। ਇੱਥੋਂ ਤੱਕ ਤਾਂ ਕਿ ਦੇਖੋ, ਉਮੀਦ ਤੇ ਆਸ ਤੇ ਦੁਨੀਆ ਕਾਇਮ ਹੈ, ਪਰ ਕੇਂਦਰ ਸਰਕਾਰ ਹਜੇ ਅਗਲੀਆਂ ਗੱਲਾਂ ਤਾਂ ਜਿਹੜੀਆਂ ਮੰਗਣੀਆਂ ਨੇ, ਡਿਮਾਂਡ ਕਰਨੀਆਂ ਨੇ, ਉਹ ਤਾਂ ਅਲੱਗ ਨੇ। ਜਿਹੜਾ ਪੰਜਾਬ ਦਾ ਹਜੇ ਸਾਢੇ ਅੱਠ ਨੌ ਹਜ਼ਾਰ ਕਰੋੜ ਦਾ ਆਰਡੀਐਫ ਦਾ ਤਾਂ ਉਹੀ ਰੋਕੀ ਬੈਠੇ ਨੇ। ਸੋ ਫਿਰ ਵੀ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਭਾਜਪਾ ਦੀ ਕੇਂਦਰ ਸਰਕਾਰ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਪਿਛਲੇ ਚਾਰ ਸਾਲਾਂ ਤੋਂ ਚੱਲ ਰਿਹਾ, ਉਹਨੂੰ ਬੰਦ ਕਰੇਗੀ ਤੇ ਪੰਜਾਬ ਨੂੰ ਆਪਦਾ ਇੱਕ ਅਟੁੱਟ ਅੰਗ ਸਮਝ ਕੇ ਸਪੋਰਟ ਕਰਨਗੇ।
ਸਰ, ਬੀਤੇ ਦਿਨ ਜਿਵੇਂ ਹਰਮੰਦਰ ਸਾਹਿਬ ਤੋਂ ਦੋ ਜਣਿਆਂ ਦੀ ਗ੍ਰਿਫਤਾਰੀ ਹੋਈ ਹੈ ਜੀ, ਉਸ ਨੂੰ ਲੈ ਕੇ ਕਾਫੀ ਜਿਹੜਾ ਵਿਵਾਦ ਭਖਿਆ ਹੈਗਾ ਕਿ ਹਰਮੰਦਰ ਸਾਹਿਬ ਦੇ ਕੈਂਪਸ ਤੋਂ ਗ੍ਰਿਫਤਾਰੀ ਹੋਈ ਹੈ, ਉਸ ਦੇ ਬਾਰੇ ਕਿਵੇਂ ਦੇਖਦੇ ਹੋ ਜੀ ਕਿ ਉਹ ਗ੍ਰਿਫਤਾਰੀ?
ਨਹੀਂ, ਇਹ ਮੈਂ ਤੁਹਾਡੇ ਵਾਂਗੂ ਅੱਜ ਮੈਂ ਵੀ ਅਖਬਾਰ ਦੇ ਵਿੱਚ ਹੀ ਪੜ੍ਹਿਆ ਕਿ ਇਸ ਤਰੀਕੇ ਦੇ ਕੋਈ ਐਸਜੀਪੀਸੀ ਟਾਸਕ ਫੋਰਸ ਨੇ ਕੋਈ ਦੋ ਬੰਦੇ ਨੇ ਜਿਹੜੇ ਪੁਲਿਸ ਮੁਲਾਜ਼ਮ, ਉਹ ਉਹਨਾਂ ਨੂੰ ਡਿਟੇਨ ਕੀਤਾ ਸੀਗਾ। ਉਹ ਹੁਣ ਐਗਜ਼ੈਕਟ ਇਸ਼ੂ ਕੀ ਹੈ, ਉਹ ਕਿਵੇਂ ਗਏ ਸੀ ਅੰਦਰ, ਕਾਹਦੇ ਲਈ ਗਏ ਸੀਗੇ, ਇਹਦੇ ਬਾਰੇ ਮੇਰੇ ਕੋਲ ਹਾਂਜੀ, ਨਹੀਂ ਫਿਰ ਉਹ ਬੰਦੇ ਕੌਣ ਸੀਗੇ ਜੀ?
ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨ ਦਾ ਦੋ ਬੰਦਿਆਂ ਨੂੰ ਗ੍ਰਿਫਤਾਰ ਕਰਨ ਵਾਸਤੇ ਪਤਾ ਨਹੀਂ ਉਹਨਾਂ ਦਾ
ਉਹੀ ਤਾਂ ਜਿਹੜੀ ਗੱਲ ਦਾ ਜਿਹੜੀ ਗੱਲ ਦਾ ਭਾਈ ਸਾਹਿਬ ਤੁਹਾਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਉਹਦੇ ਉੱਪਰ ਉੱਪਰ ਆਪਾਂ ਜੇ ਤਾਂ ਕੋਈ ਜੇ ਤਾਂ ਕੋਈ ਕੋਈ ਮਾੜਾ ਅਨਸਰ ਸੀਗਾ, ਠੀਕ ਹੈ ਨਾ, ਜੇ ਮਾੜਾ ਅਨਸਰ ਦਰਬਾਰ ਸਾਹਿਬ ਵਰਗੀ ਪਵਿੱਤਰ ਥਾਂ ਦੇ ਉੱਪਰ ਜੇ ਵੜੂਗਾ ਤੇ ਫਿਰ ਉਹ ਜ਼ਿੰਮੇਵਾਰੀ ਪੁਲਿਸ ਦੀ ਤਾਂ ਜਿਹੜੀ ਬਣਦੀ ਹੈ ਬਣਦੀ ਹੈ। ਉਹ ਸਭ ਤੋਂ ਪਹਿਲਾਂ ਤਾਂ ਐਸਜੀਪੀਸੀ ਟਾਸਕ ਫੋਰਸ ਦੀ ਬਣਦੀ ਹੈ ਕਿ ਉਹੋ ਜਿਹਾ ਮਾੜਾ ਅਨਸਰ ਉਹੋ ਜਿਹੀ ਪਵਿੱਤਰ ਥਾਂ ਤੇ ਨਾ ਜਾਵੇ।
ਨਹੀਂ, ਉਹ ਕਹਿੰਦੇ ਜੀ ਸੰਬੰਧਿਤ ਚੌਕੀ ਨੂੰ ਵੀ ਇਨਫੋਰਮ ਨਹੀਂ ਸੀਗਾ ਜਿੱਦਾਂ ਜਿਹੜੀ ਸੰਬੰਧਿਤ ਚੌਕੀ ਸੀ ਨਾ ਜੀ ਉੱਥੇ ਦੀ, ਉਹਨੂੰ ਵੀ ਇਨਫੋਰਮ।
ਹਾਂਜੀ, ਨਹੀਂ ਮੈਂ ਮੈਂ ਭਾਈ ਸਾਹਿਬ ਤੁਸੀਂ ਗੱਲ ਨਹੀਂ ਸਮਝੇ ਮੇਰੀ। ਮੈਂ ਕਹਿੰਦਾ ਵੀ ਜਿੰਨੀ ਇਨਫੋਰਮੇਸ਼ਨ ਤੁਹਾਡੇ ਕੋਲੇ ਅਖਬਾਰ ਤੋਂ, ਉਨੀ ਮੇਰੇ ਕੋਲੇ ਹੈ। ਹੁਣ ਇਹ ਤਾਂ ਐਗਜ਼ੈਕਟ ਕੌਣ ਸੀ ਬੰਦੇ ਉਹ, ਜਦੋਂ ਤੱਕ ਉਹੀ ਨਹੀਂ ਆਪਾਂ ਨੂੰ ਪਤਾ ਹੈਗਾ, ਇਹ ਤਾਂ ਜਾਂ ਡੀਜੀਪੀ ਨੂੰ ਪਤਾ ਹੋਊਗਾ, ਲੋਕਲ ਪੁਲਿਸ ਨੂੰ ਪਤਾ ਹੋਊਗਾ। ਸੋ ਉਹ ਡਿਟੇਲਸ ਪਾ ਜਾਣ, ਫਿਰ ਉਸ ਹਿਸਾਬ ਨਾਲ ਜਵਾਬ ਦਿੱਤਾ ਜਾਊਗਾ।
ਠੀਕ ਹੈ, thank you.
Thank you ਜੀ।
Aam.